ਪੰਜਾਬ ਦੀ ਜਵਾਨੀ ਨੂੰ ਨਸ਼ਾ ਕਿਸ ਕਦਰ ਖਾ ਰਿਹਾ ਹੈ, ਇਸ ਗੱਲ ਤੋਂ ਅਸੀਂ ਸਭ ਭਲੀ ਭਾਂਤ ਜਾਣੀ ਜਾਣਾ। ਪਰ ਕਈ ਨੌਜਵਾਨ ਅਜਿਹੇ ਵੀ ਨੇ ਜੋ ਜਾਣੇ ਅਣਜਾਣੇ ਇਸ ਨਸ਼ੇ ਦੀ ਦਲਦਲ ਵਿੱਚ ਫਸ ਤਾਂ ਗਏ ਨੇ, ਪਰ ਹੁਣ ਉਹ ਪਛਤਾ ਰਹੇ ਨੇ ਅਤੇ ਇਸ ਨਸ਼ੇ ਦੀ ਦਲਦਲ ਵਿੱਚੋਂ ਬਾਹਰ ਨਿਕਲਣਾ ਚਾਹੁੰਦੇ ਨੇ। ਤਾਜ਼ਾ ਮਾਮਲਾ ਹਲਕਾ ਪੱਟੀ ਦੇ ਅਧੀਨ ਪੈਂਦੇ ਪਿੰਡ ਸਬਰਾਂ ਦਾ ਹੈ, ਜਿੱਥੇ ਕਿ ਸਤਨਾਮ ਸਿੰਘ ਨਾਮ ਦਾ ਇੱਕ ਨੌਜਵਾਨ ਜੋ ਕਿ ਨਸ਼ੇ ਦੇ ਦਲਦਲ ਵਿੱਚ ਫਸ ਗਿਆ ਸੀ, ਪਰ ਹੁਣ ਉਹ ਪੂਰਨ ਤੌਰ ਤੇ ਨਸ਼ਾ ਛੱਡ ਚੁੱਕਾ ਹੈ। ਨਸ਼ਾ ਤਾਂ ਉਸ ਨੌਜਵਾਨ ਨੇ ਛੱਡ ਦਿੱਤਾ, ਪਰ ਉਸ ਨੂੰ ਨਸ਼ਾ ਛੱਡਣ ਤੋਂ ਬਾਅਦ ਨਸ਼ੇ ਦੀ ਤੋੜ ਲੱਗਣ ਲੱਗੀ, ਜਿਸ ਕਰਕੇ ਉਸ ਨੂੰ ਮੰਜੇ ਦੇ ਵਿੱਚ ਪੈਣਾ ਪਿਆ ਅਤੇ ਹੋਰ ਬਹੁਤ ਸਾਰੀਆਂ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੱਸ ਦਈਏ ਕਿ ਕਾਫੀ ਲੰਮਾ ਸਮਾਂ ਮੰਜੇ ਵਿੱਚ ਪੈਣ ਦੇ ਕਰਕੇ ਸਤਨਾਮ ਸਿੰਘ ਦੀ ਰੀੜ੍ਹ ਦੀ ਹੱਡੀ ਦੇ ਵਿੱਚ ਰੇਸ਼ਾ ਭਰ ਚੁੱਕਾ ਹੈ, ਜਿਸ ਦਾ ਇਲਾਜ ਕਰਾਉਣ ਦੇ ਲਈ ਘਰ ਦੇ ਵਿੱਚ ਸਮਰੱਥਾ ਨਹੀਂ ਹੈ। ਦੱਸ ਦਈਏ ਕਿ ਸਤਨਾਮ ਸਿੰਘ ਦੇ ਘਰ ਵਿੱਚ ਕਮਾਉਣ ਵਾਲਾ ਕੋਈ ਵੀ ਨਹੀਂ ਹੈ। ਘਰ ਦੇ ਵਿੱਚ ਗਰੀਬੀ ਬਹੁਤ ਹੈ। ਉਹਨਾਂ ਦੇ ਪਿਤਾ ਜੋ ਕਿ ਪਹਿਲਾਂ ਸਬਜ਼ੀ ਦੀ ਰੇਹੜੀ ਲਾਉਂਦੇ ਸੀ, ਉਹਨਾਂ ਦੀ ਇੱਕ ਲੱਤ ਟੁੱਟ ਗਈ ਸੀ, ਜਿਸ ਤੋਂ ਬਾਅਦ ਉਹ ਵੀ ਆਪਣਾ ਕੰਮ ਛੱਡਣ ਲਈ ਮਜਬੂਰ ਹੋ ਗਏ ਅਤੇ ਹੁਣ ਸਤਨਾਮ ਸਿੰਘ ਦਾ ਇਲਾਜ ਕਰਾਉਣ ਦੇ ਲਈ ਘਰ ਵਿੱਚ ਪੈਸੇ ਨਹੀਂ ਅਤੇ ਘਰ ਦੇ ਪਰਿਵਾਰ ਦੇ ਵੱਲੋਂ ਸਰਕਾਰਾਂ ਅਤੇ ਸਮਾਜ ਸੇਵੀ ਸੰਸਥਾਵਾਂ ਨੂੰ ਇਹ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ ਕਿ ਸਤਨਾਮ ਸਿੰਘ ਦਾ ਇਲਾਜ ਕਰਾਇਆ ਜਾਵੇ।
ਤੇ ਜਿਹੜਾ ਮੰਜੇ ਤੇ ਆ ਮੁੰਡਾ, ਇਹ ਕੀ ਲੱਗਦਾ ਤੁਹਾਡਾ?
ਇਹ ਮੇਰਾ ਮੁੰਡਾ ਵਾ ਜੀ, ਸਤ ਸਤਨਾਮ ਸਿੰਘ।
ਕੀ ਨਾਂ ਕੀ ਹੈ ਜੀ? ਤੇ ਕੀ ਹੋਇਆ ਕੀ ਇਹਨੂੰ?
ਇਹਨੂੰ ਹੋਇਆ ਜੀ ਇਸ ਤਰ੍ਹਾਂ ਹੀ, ਪਹਿਲੋਂ ਨਸ਼ੇ ਨੁਸ਼ੇ ਕਰਦਾ ਸੀ, ਮੁੜਕਾਏ ਆ, ਅਚਾਨਕ ਹੀ ਪਤਾ ਨਹੀਂ ਕੀ ਇਹਨੂੰ ਔਲ ਪੈ ਗਈ ਵਿਚਾਰੇ ਨੂੰ। ਗਰੀਬ ਘਰ ਦੇ ਵਿੱਚ ਇੰਨੇ ਪੈਸੇ ਦੇ ਨਹੀਂ ਸਕਦੇ।
ਕੀ ਹੋਇਆ ਕੀ ਹੈ ਜੀ?
ਹੂੰ ਆਹ ਰੀੜ੍ਹ ਦੀ ਹੱਡੀ 'ਚ ਰੇਸ਼ਾ ਪੈ ਗਿਆ ਜੀ ਜਾਂ ਗਲੇ 'ਚ ਪੈ ਗਿਆ।
ਅੱਛਾ, ਤੇ ਕੀ ਆਂਦੇ ਕੀ ਡਾਕਟਰ?
ਡਾਕਟਰਾਂ ਨੇ ਕੀ ਆਖਣਾ, ਉਹ ਦੋ ਲੱਖ ਰੁਪਈਆ ਮੰਗਦੇ ਆ। ਇੰਨਾ ਗਰੀਬ ਘਰ ਚੋਂ ਦਿੱਤਾ ਨਹੀਂ ਜਾਂਦਾ।
ਤੁਸੀਂ ਕੀ ਕੰਮ ਕਰਦੇ ਤੁਸੀਂ?
ਦਿਹਾੜੀ ਧੱਪਾ ਕਰਦੇ ਆ, ਕਿਤੇ ਮਿਲ ਗਈ, ਕਿਤੇ ਨਾ ਮਿਲੀ।
ਕੀ ਚਾਹੁੰਦੇ ਕੀ ਹੁਣ ਤੁਸੀਂ, ਕੀ ਮੰਗ ਕਰਦੇ?
ਅਸੀਂ ਆਨੇ ਵੀ ਮਦਦ ਕੀਤੀ ਜਾਵੇ ਸਾਡੀ।
ਇਲਾਜ ਕਰਵਾਉਣਾ ਚਾਹੁੰਦੇ?
ਹਾਂਜੀ।
ਮਾਤਾ ਜੀ ਤੁਹਾਡਾ?
ਕਸ਼ਮੀਰ ਕੌਰ।
ਤੇ ਜਿਹੜਾ ਮੰਜੇ ਤੇ ਮੁੰਡਾ, ਇਹ ਕੀ ਲੱਗਦਾ ਤੁਹਾਡਾ?
ਇਹ ਮੇਰਾ ਬੇਟਾ ਹੈ।
ਕੀ ਗੱਲ ਕੀ ਹੋਈ ਹੈ?
ਗੱਲ ਇਦਾਂ ਹੀ ਆ ਵੀ ਭਾਈ, ਪਹਿਲਾਂ ਨਸ਼ਾ ਖਾਂਦਾ ਸੀ ਮਾੜੇ ਮੋਟੇ ਤੇ ਛਡਾਏ ਦਾ, ਮੁੜ ਕੇ ਧੌਣ ਤੋਂ ਹੀ ਇਹਦਾ ਕੰਮ ਵੱਧਦਾ ਵੱਧਦਾ ਵੱਧ ਗਿਆ। ਹੁਣ ਐਮ ਆਰ ਆਈ ਕਰਾਈ ਆ, ਉਹਦੇ ਵਿੱਚ ਰੇਸ਼ਾ ਦੱਸਿਆ ਉਹਨਾਂ ਨੇ। ਪ੍ਰਾਈਵੇਟ ਅਸੀਂ ਸਕੂਲਾਂ ਹਸਪਤਾਲਾਂ 'ਚ ਬਹੁਤ ਜਾ ਚੁੱਕੇ ਆ, ਕੋਈ ਹੱਥ ਨਹੀਂ ਪਾਉਣ ਡਿਆ। ਹੁਣ ਪ੍ਰਾਈਵੇਟ ਖੜਿਆ, ਉਹ ਢਾਈ ਤਿੰਨ ਲੱਖ ਰੁਪਈਆ ਮੰਗਣ ਡਏ ਆ ਆਪਰੇਸ਼ਨ ਆਪਰੇਸ਼ਨ ਦਾ ਹੀ, ਬਾਕੀ ਦੇ ਜਿਹੜੇ ਲੱਗਣੇ ਉਹ ਲੱਗਣੇ ਲੱਗਣੇ ਆ।
ਕੀ ਬਜ਼ੁਰਗ ਕੀ ਕੰਮ ਕਰਦਾ ਤਾ?
ਇਹ ਕੁਛ ਵੀ ਨਹੀਂ ਕਰਦਾ ਜੀ, ਇਹਦੀ ਲੱਤ ਟੁੱਟੀ ਆ, ਇਹ ਤੇ ਵਿਚਾਰੇ ਮੰਜੇ ਤੇ ਰਹਿੰਦੇ ਇਸ ਤਰ੍ਹਾਂ ਹੀ, ਇਹਨਾਂ ਤੋਂ ਨਾ ਤੁਰਿਆ ਜਾਵੇ ਨਾ ਫਿਰਿਆ ਜਾਵੇ।
ਤੇ ਫਿਰ ਹੁਣ ਇਲਾਜ ਕਿਸ ਤਰ੍ਹਾਂ ਕਰਾਓ?
ਇਲਾਜ ਇਸ ਤਰ੍ਹਾਂ ਹੀ ਭੈਣ ਭਰਾਵਾਂ ਦੀ ਮਦਦ ਮੰਗਣ ਡਏ ਆ ਕਿ ਜੇ ਸਾਡੀ ਕੋਈ ਕਰੇ। ਚਲੋ ਨਿੱਕੇ ਨਿੱਕੇ ਬੱਚੇ ਆ,
ਰੋਟੀ ਪਾਣੀ ਦਾ ਘਰੇ ਕਿਵੇਂ ਸਰਨ ਦਿਆ?
ਇੱਦਾਂ ਹੀ ਆ ਕਿ ਭੈਣ ਭਰਾਵਾਂ ਤੋਂ ਉਧਾਰ ਸੁਧਾਰ ਲੈ ਲੈ ਸਾਰੇ ਸਾਰੇ ਹੀ ਜਾਣ ਡਏ।
ਹੁਣ ਕੀ ਮੰਗ ਕਰਦੇ?
ਹੁਣ ਇਹੋ ਮੰਗ ਕਰਦੇ ਆ ਵੀ ਚਲੋ ਇਹਦਾ ਇਲਾਜ, ਅਸੀਂ ਜ਼ਿਆਦਾ ਨਹੀਂ ਮੰਗਦੇ, ਇਹਦਾ ਇਲਾਜ ਜੋ ਚਲੋ ਸਾਨੂੰ ਮਹਾਰਾਜ ਦੇ ਦੇਵੇ, ਇਹ ਆਪਦੇ ਬੱਚਿਆਂ ਦੇ ਵਿੱਚ ਬੈਠਾ ਰਵੇ।
ਕੀ ਨਾਮ ਭੈਣ ਜੀ ਤੁਹਾਡਾ?
ਰਾਜਵੀਰ ਕੌਰ ਜੀ।
ਜਿਹੜੇ ਮੰਜੇ ਤੇ ਪਏ ਨੇ, ਕੀ ਲੱਗਦੇ ਤੁਹਾਡੇ?
ਇਹ ਮੇਰੇ ਹਸਬੈਂਡ ਹੈ ਸਤਨਾਮ ਸਿੰਘ।
ਕੀ ਨਾਂ ਉਹਨਾਂ ਦਾ? ਤੇ ਕੀ ਗੱਲ ਕੀ ਹੋਈ ਹੈ ਜੀ?
ਇਹ ਵੀਰ ਜੀ ਪਹਿਲਾਂ ਤਾਂ ਨਸ਼ਾ ਖਾਂਦੇ ਸੀ, ਪਰ ਇਹ ਆ ਕਿ ਨਸ਼ੇ ਤੋਂ ਬਾਅਦ ਥੋੜ੍ਹੀ ਮਹੀਨਾ ਦੋ ਮਹੀਨੇ ਛੱਡਿਆ ਰਿਹਾ ਇਹਨਾਂ ਨੇ ਅਤੇ ਬਾਅਦ 'ਚੋਂ ਅਚਾਨਕ ਹੀ ਇਹਨਾਂ ਨੂੰ ਹੋ ਗਿਆ ਵਾ ਕੁਛ, ਪਤਾ ਨਹੀਂ ਚੱਲਿਆ ਇਹਨਾਂ ਨੂੰ ਕਿ ਕਾਫੀ ਦੇਰ ਇਹਨਾਂ ਦਾ ਹੋਏ ਆ, ਧੌਣ ਵਿੰਗੀ ਰਹੀ ਆ ਅਤੇ ਅਸੀਂ ਆਖਿਆ ਸ਼ਾਇਦ ਨਸ਼ੇ ਨੁਸ਼ੇ ਨਾਲ ਹੋ ਗਿਆ ਵਾ ਅਤੇ ਅਸੀਂ ਇਸ ਭੁਲੇਖੇ 'ਚ ਰਹੇ ਹਾਂ ਅਤੇ ਫਿਰ ਅਸੀਂ ਬਹੁਤ ਦੂਰ ਦੂਰ ਤੱਕ ਘੁੰਮ ਆਏ, ਬਹੁਤ ਨਹੀਂ ਹੱਥ ਪਾਇਆ ਕਿਸੇ ਨੇ।
ਕੀ ਹੋਇਆ ਕੀ ਹੈ? ਠੀਕ ਹੈ। ਇੱਕ ਤੁਸੀਂ ਅਕਸਰਾ ਵਿਖਾਉਂਦੇ ਸੀ, ਟੈਸਟ ਹੋ ਜਾਂਦਾ, ਇਹ ਕੀ ਹੈ ਜੀ?
ਇਹ ਵੀਰ ਜੀ ਐਮ ਆਰ I ਕਰਵਾਈ ਸੀ।
ਕੀ ਹੈ ਇਹਦੇ ਚ, ਕੀ ਆਇਆ ਜੀ?
ਇਹਦੇ 'ਚ ਵੀਰ ਜੀ ਰੇਸ਼ਾ ਆਇਆ ਆ ਗਲੇ ਦੇ ਵਿੱਚ ਨਾ।
ਕੀ ਐਮ ਆਰ ਆਈ ਚ ਕੀ ਆਇਆ?
ਉਹਨਾਂ 'ਚ ਵੀਰ ਜੀ ਰੀੜ੍ਹ ਦੀ ਹੱਡੀ 'ਚ ਰੇਸ਼ਾ ਆਇਆ।
ਕੀ ਆਂਦੇ ਡਾਕਟਰ ਹੁਣ?
ਹੁਣ ਡਾਕਟਰਾਂ ਨੇ ਦੋ ਲੱਖ ਰੁਪਇਆ ਮੰਗਿਆ ਵਾ, ਪਰ ਗਰੀਬ ਘਰ ਦੇ ਕਰਕੇ ਨਹੀਂ ਹੋਣ ਡਿਆ ਪੈਸਾ।
ਹੁਣ ਕੀ ਮੰਗ ਕਰਦੇ ਸਮਾਜ ਸੇਵੀਆਂ ਤੋਂ?
ਅਸੀਂ
ਹਾਂਜੀ, ਕੀ ਕਹਿੰਦੇ?
ਜਿੰਨਾ ਹੋ ਸਕਦਾ ਵੀ help ਕਰ ਦਿਓ ਥੋੜ੍ਹੀ ਬਾਹਲੀ ਅਤੇ ਚਲੋ ਅਸੀਂ ਮੰਜੇ ਤੋਂ ਉਠਾ ਚੁੱਕੀਏ।
Live Tej Channel ਦੇ ਲਈ ਬਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।